ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਅਧੀਨ ਖੰਨਾ ਪੁਲਿਸ ਦੇ ਡੀਐਸਪੀ ਡੀ ਵੱਲੋਂ ਚਾਰ ਮੁਜਰਮਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕਬਜ਼ੇ ਵਿੱਚੋਂ ਦੋ ਕਿਰਪਾਨਾਂ, ਇੱਕ ਬੱਤੀ ਬੋਰ ਦਾ ਪਿਸਟਲ ਅਤੇ ਵੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਅੱਜ ਡੀਐਸਪੀ ਪਾਇਲ ਸ਼੍ਰੀ ਦੀਪਕ ਰਾਏ ਨੇ ਖੰਨਾ ਵਿਖੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝਾ ਕੀਤੀ। ਆਓ ਸੁਣਦੇ ਹਾਂ।
ਸਰਕਾਰ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ ਦੇ ਤਹਿਤ, ਡੀਐਸਪੀ ਡੀ ਸਾਹਿਬ ਹੇਮੰਤ ਜੀ ਤੇ ਸੀਆਈਏ ਦੀ ਟੀਮ ਤੇ ਸਮੇਤ ਪੁਲਿਸ ਪਾਰਟੀ ਸਰਚ ਆਪਰੇਸ਼ਨ ਤੇ ਸੀਗੇ, ਤਾਂ ਚਨਕੋਈਆਂ ਪਿੰਡ ਦੇ ਵਿੱਚ ਇਹਦੇ ਚਾਰ ਮੁਲਜ਼ਮ ਸੀਗੇ, ਚਿੱਟੇ ਦੇ ਨਾਲ ਕਾਬੂ ਕੀਤੇ ਗਏ। ਇਹਨਾਂ ਤੇ ਕੇਸ ਰਜਿਸਟਰ ਕਰਕੇ ਤੇ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਗਈ। ਪੁੱਛਗਿੱਛ ਦੌਰਾਨ ਇਹਨਾਂ ਨੇ ਹੋਰ ਵੀ ਇੱਕ ਬੱਤੀ ਬੋਰ ਦਾ ਪਿਸਟਲ ਅਤੇ ਦੋ ਕਾਰਤੂਸ ਤੇ ਦੋ ਕਿਰਪਾਨਾਂ ਬਰਾਮਦ ਕਰਾਈਆਂ। ਇਹ ਸਾਰੀ ਮੁਹਿੰਮ ਦੀ ਜਿਹੜੀ ਰਹਿਨੁਮਾਈ ਆ ਡੀਐਸਪੀ ਡੀ ਸਾਹਿਬ ਨੇ ਕੀਤੀ ਆ।
ਤੇ ਇਹਨਾਂ ਨੂੰ ਪਹਿਲਾਂ ਕਿਹਨੂੰ ਕਿਹਨੂੰ ਕਾਬੂ ਕੀਤਾ ਗਿਆ ਸੀਗਾ ਜੀ?
ਇਹ 'ਚ ਪਹਿਲਾਂ ਚਾਰ ਮੁਲਜ਼ਮ ਕਾਬੂ ਕੀਤੇ ਗਏ ਸੀ, ਰਵੀ ਕੁਮਾਰ, ਅਨੁਜ, ਸੂਰਜ ਅਤੇ ਜਗਜੀਤ ਸਿੰਘ। ਜਿਹੜਾ ਜਗਜੀਤ ਸਿੰਘ ਆ, ਇਹ ਇਹਨਾਂ ਦਾ ਮੇਨ ਸਰਗਨਾ ਆ, ਜਿਹਦੇ ਤੇ ਪਹਿਲਾਂ ਵੀ ਸੱਤ ਕੇਸ ਦਰਜ ਨੇ, ਜਿਨ੍ਹਾਂ 'ਚੋਂ ਇੱਕ ਐਨਡੀਪੀਐਸ ਦਾ, ਲੜਾਈ ਝਗੜੇ ਦੇ ਅਤੇ ਚਾਰ ਸੌ ਵੀਹ ਦੇ ਮੁਕੱਦਮੇ ਦਰਜ ਆ। ਤੇ ਇਹਨਾਂ ਦਾ ਰਵੀ ਕੁਮਾਰ ਆ, ਜਿਹਦੇ ਕੋਲ ਹੁਣ ਪਿਸਟਲ ਤੇ ਕਾਰਤੂਸ ਬਰਾਮਦ ਕੀਤੇ ਗਏ ਨੇ, ਇਹਦੇ ਤੇ ਆਲਰੇਡੀ ਗਿਆਰਾਂ ਮੁਕੱਦਮੇ ਦਰਜ ਨੇ ਤੇ ਬਾਕੀ ਦੋ ਮੁਲਜ਼ਮਾਂ ਤੇ ਵੀ ਇੱਕ ਇੱਕ ਦੋ ਦੋ ਮੁਕੱਦਮੇ ਦਰਜ ਨੇ। ਇਹ ਪੂਰਾ ਗਰੋਹ ਆ ਇੱਕ ਜਿਹੜਾ ਇਲਾਕੇ ਦੇ ਵਿੱਚ ਆਪਰੇਟ ਕਰ ਰਿਹਾ ਸੀ। ਇਹ ਨਸ਼ੇ ਦੀ ਸਪਲਾਈ ਵੀ ਕਰਦਾ ਸੀ ਤੇ ਅਸਲੇ ਦੀ ਸਪਲਾਈ ਕਰਦਾ ਸੀ। ਇਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ।
ਕਿੰਨਾ ਕੁ ਚਿੱਟਾ ਫੜਿਆ ਗਿਆ ਸਰ?
ਇਹ ਵੀਹ ਗ੍ਰਾਮ ਚਿੱਟਾ ਜੀ।
ਅੱਛਾ।
ਤੇ ਇਹਨਾਂ 'ਚੋਂ ਸਰਪੰਚ ਵੀ ਰਿਹਾ ਜੀ ਕੋਈ?
ਇਹ ਸਾਬਕਾ ਸਰਪੰਚ ਹੈ ਜੀ, ਜਗਜੀਤ ਸਿੰਘ ਉਰਫ ਜੱਗੀ, ਚਨਕੋਈਆਂ ਖੁਰਦ ਤੋਂ।
ਅੱਛਾ।
ਕਿਹੜੀ ਪਾਰਟੀ ਦੇ ਨੇ ਜੀ?
ਇਸ ਅ, ਅਕਾਲੀ ਦਲ ਨਾਲ ਸੰਬੰਧ ਸੀਗੇ ਪਹਿਲਾਂ ਹੀ।
ਤੇ ਹੁਣ ਇਹਨਾਂ ਦੀ ਅਰੈਸਟ ਹੋ ਗਈ ਜੀ?
ਸਰਪੰਚ ਤੇ ਹੀ ਰਹਿੰਦੀ ਹੈ, ਬਾਕੀ ਅਰੈਸਟ ਹੋ ਗਏ ਨੇ ਮੁਲਜ਼ਮ ਸਾਰੇ।
ਤੇ ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਬਸ ਅਗਲੀ ਕਾਰਵਾਈ ਇਹ ਜੀ, ਸਰਪੰਚ ਨੂੰ ਅਰੈਸਟ ਕਰਨ ਵਾਸਤੇ ਸਾਬਕਾ ਸਰਪੰਚ ਨੂੰ ਪੁਲਿਸ ਪਾਰਟੀਆਂ ਬਣਾਈਆਂ ਗਈਆਂ ਨੇ ਤੇ ਰੇਡ ਕਰ ਰਹੇ ਉਹਨਾਂ ਦੇ ਟਿਕਾਣੇ ਤੇ, ਤੇ ਜਿੱਥੇ ਜਿੱਥੇ ਹੋਣ ਦੀ ਸੰਭਾਵਨਾ ਉਹਨੂੰ ਛੇਤੀ ਅਰੈਸਟ ਕਰਕੇ ਬਿਹਾਈਂਡ ਦਾ ਬਾਰਸ ਭੇਜਿਆ ਜਾਵੇ।
ਤੇ ਸਰਪੰਚ ਤੇ ਵੀ ਪਹਿਲਾਂ ਮਾਮਲੇ ਦਰਜ ਹੈ ਜੀ?
ਸਰਪੰਚ ਦੇ ਸੱਤ ਮਾਮਲੇ ਦਰਜ ਨੇ ਜੀ, ਮੁਕੱਦਮਾ ਨੰਬਰ ਇੱਕ ਸੌ ਤੀਹ, ਮੁਕੱਦਮਾ ਨੰਬਰ ਬੱਤੀ, ਇਹ ਅਲੱਗ-ਅਲੱਗ ਲੜਾਈ ਝਗੜੇ ਦੇ, ਇੱਕ ਨਸ਼ੇ ਦਾ ਐਨਡੀਪੀਐਸ ਦਾ ਵੀ ਹੈਗਾ ਇੱਕ ਮੁਕੱਦਮਾ, ਇੱਕ ਚਾਰ ਸੌ ਵੀਹ ਦਾ ਮੁਕੱਦਮਾ, ਟੋਟਲ ਸੱਤ ਮੁਕੱਦਮੇ ਆ।
ਤੇ ਉਹਨਾਂ ਦੇ ਪਰਿਵਾਰ ਤਾਂ ਕਹਿੰਦੇ ਜੀ ਵੀ ਕੋਈ ਇਹੋ ਜਿਹੀ ਚੀਜ਼ 'ਚ ਇਨਵੋਲਵ ਨਹੀਂ ਹੈ, ਸਹੁੰ ਖਾਣ ਨੂੰ ਤਿਆਰ ਹੈ ਜੀ ਕੁਛ ਹੋਰ।
ਨਹੀਂ ਜੀ, ਦੇਖੋ, ਮੇਰੇ ਕੋਲ ਸਾਰਾ ਥਾਣੇ ਦਾ ਰਿਕਾਰਡ ਆ, ਤੁਸੀਂ ਦੇਖ ਸਕਦੇ ਹੋ। ਆਹ ਸੱਤ ਮੁਕੱਦਮੇ ਨੇ ਜਿਹੜੇ ਇਹਨਾਂ ਦੇ ਉੱਪਰ ਦਰਜ ਨੇ। ਜਿਹੜਾ ਉੱਪਰ ਮੇਨ ਰਵੀ ਆ, ਉਹਦੇ ਉੱਪਰ ਗਿਆਰਾਂ ਮੁਕੱਦਮੇ ਨੇ। ਇਹ ਸਾਰਾ ਥਾਣੇ ਦਾ ਰਿਕਾਰਡ ਆ ਤੇ ਇਹ ਬਿਲਕੁਲ ਮਤਲਬ ਜਿਵੇਂ ਤੁਹਾਨੂੰ ਪਤਾ ਹੀ ਆ, ਥਾਣੇ ਦਾ ਰਿਕਾਰਡ ਕਦੇ ਝੂਠ ਨਹੀਂ ਹੁੰਦਾ, ਤੇ ਇਸੀ ਸੱਚ ਤੱਥਾਂ ਦੇ ਆਧਾਰ ਦੇ ਉੱਪਰ ਮੈਂ ਤੁਹਾਡੇ ਨਾਲ ਇਹ ਗੱਲ ਕਰ ਰਿਹਾ।